ਹਾਂਜੀ ਦੋਸਤੋ, ਫਿਰ ਸਵਾਗਤ ਹੈ ਆਪਣੇ Gurpreet Sehna Khera ਚੈਨਲ ਤੇ ਤੁਹਾਡਾ। ਤੇ ਅੱਜ ਕਲੱਬ ਵਾਲੇ ਮੈਂਬਰਾਂ ਵੱਲੋਂ ਮੀਟਿੰਗ ਕੀਤੀ ਹੈ, ਡਾਕਟਰ ਭੀਮ ਰਾਓ ਕਲੱਬ ਪਿੰਡ ਸਹਿਣਾ ਖੇੜਾ, ਤੇ ਇਹਨਾਂ ਮੁੰਡਿਆਂ ਵੱਲੋਂ ਮੀਟਿੰਗ ਕੀਤੀ ਗਈ ਹੈਗੀ, ਕਿਉਂਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਤਿੰਨ ਅਗਸਤ ਨੂੰ ਤੀਆਂ ਦਾ ਮੇਲਾ ਕਰਾਇਆ ਜਾ ਰਿਹਾ ਹੈਗਾ ਪਿੰਡ ਸਹਿਣਾ ਖੇੜਾ ਵਿਖੇ, ਤੇ ਇਸ ਵਿੱਚ ਸਾਥ ਦੀ ਬਹੁਤ ਲੋੜ ਆ ਸਾਰੇ ਮੁੰਡਿਆਂ ਦੀ। ਤੇ ਸਕੂਲ ਦੇ ਵਿੱਚ ਸਫਾਈ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਇਹ ਮੇਲਾ ਆਪਾਂ ਸਕੂਲ ਦੇ ਵਿੱਚ ਕਰਵਾਉਣਾ, ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਇਹਦੇ ਵਿੱਚ ਘਾਹ ਫੂਸ ਬਹੁਤ ਜ਼ਿਆਦਾ ਆ, ਦਰਖਤ ਬਹੁਤ ਵੱਡੇ ਵੱਡੇ ਆ, ਕਿਉਂਕਿ ਇੱਥੇ ਸਫਾਈ ਦੀ ਬੜੀ ਲੋੜ ਹੈ। ਤੇ ਸਫਾਈ ਕਰਾ ਕਰਾਂਗੇ ਤਾਂ ਤਾਂ ਹੀ ਮੇਲਾ ਵਧੀਆ ਉਤਸ਼ਾਹ ਨਾਲ ਹੋ ਸਕਦਾ ਹੈ ਜੀ। ਤੇ ਮੁੰਡੇ ਆ ਕੇ ਇੱਥੇ ਜੁੜ ਗਏ ਆ ਜੀ, ਹੋਰ ਮੁੰਡੇ ਵਧੀਆ ਜੁੜੇ ਹੋਏ ਆ, ਇੱਥੇ ਸਫਾਈ ਕਰ ਰਹੇ ਆ ਜੀ, ਕਹੀਆਂ ਕੂਹੀਆਂ ਦੰਦਰਾਲੀਆਂ ਲੈ ਕੇ ਆ ਗਈਆਂ ਫੁੱਲ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਆ ਕੇ ਸਾਥ ਦਿਓ ਜੀ। ਹੋਰ ਪਿੰਡ ਦੇ ਸਹਿਯੋਗ ਦੀ ਵੀ ਲੋੜ ਆ ਆਪਣਾ, ਕਿਉਂਕਿ ਇਹ ਲੇਡੀਜ਼ ਮੇਲਾ ਹੈ ਜੀ, ਆਪਣੇ ਤੀਆਂ ਦਾ ਤਿਉਹਾਰ ਜਿਹਨੂੰ ਕਹਿ ਦਿੰਦੇ ਆ, ਪੁਰਾਣਾ ਸੱਭਿਆਚਾਰ ਦਿਖਾਉਣ ਜਾ ਰਹੇ ਹਾਂ ਆਪਾਂ ਇਹਦੇ ਵਿੱਚ। ਜਿੰਨਾ ਹੋ ਸਕਿਆ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਆਪਾਂ। ਤੇ ਇੱਥੇ ਸਫਾਈ ਤਾਂ ਹੀ ਕਰ ਰਹੇ ਹਾਂ ਆਪਾਂ, ਕਿਉਂਕਿ ਇਹ ਸਫਾਈ ਦੇ ਨਾਲ ਸੋਹਣਾ ਲੱਗਦਾ ਜੀ, ਵਧੀਆ ਮੇਲਾ ਹੋ ਸਕੇ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆ ਕੇ ਇੱਥੇ ਸਾਥ ਦਿਓ ਜੀ। ਬਹੁਤ ਬਹੁਤ ਧੰਨਵਾਦ ਜਿਹੜੇ ਆਏ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਜੀ। ਧੰਨਵਾਦ ਸਾਰਿਆਂ ਦਾ।